ਤੁਸੀਂ ਕਹਿੰਦੇ ਸੀ ਸਰਕਾਰੀ ਲੇਬਰ ਆਊਗੀ, ਕਿੱਥੇ ਕਿੱਥੇ ਚਲੇਗੀ ਸਰਕਾਰੀ ਲੇਬਰ? ਬਿਲਕੁਲ ਝੂਠ ਬੋਲਿਆ ਜਾਂਦਾ। ਉਹਨਾਂ ਨੂੰ ਇਹ ਆ ਵੀ ਦਿਨ ਨਿਕਲ ਜਾਵੇ ਰਾਤ ਨਿਕਲ ਜਾਵੇ, ਦਿਨ ਨਿਕਲ ਜਾਵੇ ਰਾਤ ਨਿਕਲ, ਇਹ ਗੱਲਬਾਤ ਆ। ਗਲਤੀ ਹੈਗੀ ਆ ਪ੍ਰਸ਼ਾਸਨ ਦੀ। ਦੋ ਦਿਨ ਪਹਿਲਾਂ ਕਲੀਅਰ ਹੋਣਾ ਚਾਹੀਦਾ ਸੀਗਾ ਕਿ ਪਿੰਡਾਂ ਦੇ ਵਿੱਚ ਥੈਲੇ ਭਰਵਾਏ ਜਾਂਦੇ ਜਦੋਂ ਬਾੜ ਲੱਗੀ ਸੀਗੀ। ਕੋਈ ਸੰਗਤ ਵੱਲੋਂ, ਗੁਰੂ ਦੇ ਖਾਲਸੇ ਵੱਲੋਂ ਕੋਈ ਵੀ ਇਹੋ ਜਿਹੀ ਘਾਟ ਨਹੀਂ ਹੈ ਲੰਗਰ ਵੱਲੋਂ ਤੇ ਮਿੱਟੀ ਵੱਲੋਂ ਜਾਂ ਕੱਟਿਆਂ ਵੱਲੋਂ ਜਿਹੜੇ ਪਿੰਡਾਂ 'ਚੋਂ ਭਰ ਭਰ ਕੇ ਆ ਰਹੇ ਨੇ। ਰਾਤ ਅੱਠ ਵਜੇ ਇਹ ਸਥਿਤੀ ਹੋ ਗਈ ਸੀ ਵੀ ਇਹ ਟੁੱਟ ਜਾਏਗਾ, ਪਰ ਫਿਰ ਵੀ ਸੰਗਤ ਦੀ ਹੰਬਲੇ ਨਾਲ ਮਿੱਟੀ ਆਉਣ ਕਾਰਨ ਰਾਤ ਅੱਠ ਵਜੇ ਫੇਰ ਰੋਕ ਲਿਆ ਗਿਆ। ਸਥਿਤੀ ਹਰ ਰੋਜ਼ ਦੀ ਜਿਉਂ ਦੀ ਤਿਉਂ ਰਹਿੰਦੀ ਆ। ਜਿੰਨੀ ਸਵੇਰ ਦੀ ਮਿਹਨਤ ਹੁੰਦੀ ਆ ਉਹ ਸ਼ਾਮੀ ਉੱਥੇ ਦੀ ਉੱਥੇ ਪਹੁੰਚ।
ਥੱਕ ਵੀ ਜਾਂਦੀਆਂ ਨੇ ਦਿਨ ਦੇ ਵਿੱਚ ਜਿਹੜੇ ਕੰਮ ਕਰਨੇ, ਫਿਰ ਰਾਤ ਨੂੰ ਵੀ ਕਿਵੇਂ ਕੰਮ ਕਰ ਸਕਦੀਆਂ ਨੇ?
ਜਾਣੀ ਬਹੁਤ ਨੌਜਵਾਨ ਇਹੋ ਜਿਹੇ ਨੇ ਜਿਹੜੇ ਦਿਨ ਰਾਤ ਲੱਗੇ ਹੋਏ ਨੇ, ਦਿਨ ਰਾਤ ਲੱਗੇ ਹੋਏ ਨੇ, ਸੌਂ ਕੇ ਵੀ ਨਹੀਂ ਦੇਖ ਰਹੇ। ਉਹ ਅਜਿਹੇ ਨੌਜਵਾਨ ਵੀ ਆ ਜਾਣੀ ਸੰਗਤ ਪਹੁੰਚਦੀ ਆ, ਜਦੋਂ ਵੀ ਅਨਾਉਂਸ ਕਰਿਆ ਜਾਂਦਾ ਸੰਗਤ ਨਵੀਂ ਪਹੁੰਚ ਜਾਂਦੀ ਆ। ਕੱਲ ਸ਼ਾਮੀ ਨਵੀਂ ਸੰਗਤ ਬਹੁਤ ਬੁਲਾਈ ਗਈ ਆ। ਮਿਹਨਤ ਬਹੁਤ ਹੋ ਚੁੱਕੀ ਹੈ ਬਾਈ ਜੀ, ਜੇ ਪਾਣੀ ਹੋਰ ਆਉਂਦਾ ਤਾਂ ਬਚਾਉਣਾ ਬਹੁਤ ਔਖਾ ਹੋ ਜਾਊਗਾ। ਹਾਲ ਦੀ ਘੜੀ ਗੁਰੂ ਦਾ ਖਾਲਸਾ ਇਹਨੂੰ ਠੱਲ ਪਾਈ ਬੈਠਾ ਬਾਈ ਜੀ। ਸਰਕਾਰਾਂ ਦਾ ਕੋਈ ਯੋਗਦਾਨ ਨਹੀਂ। ਜਦੋਂ ਪੂਰਾ ਸਾਡਾ ਇੱਥੇ ਜ਼ੋਰ ਪੈਂਦਾ ਉਹਨਾਂ ਤੇ, ਉਦੋਂ ਸਮਾਨ ਪਹੁੰਚਦਾ ਨਹੀਂ, ਉਹ ਤੋਂ ਪਹਿਲਾਂ ਤਾਂ ਸਮਾਨ ਹੀ ਨਹੀਂ ਪਹੁੰਚਦਾ। ਇਹ ਤੇਲ ਟਰੈਕਟਰਾਂ ਦੇ, ਇਹ ਜੇਸੀਬੀਆਂ ਦੇ ਤੇਲ, ਇਹ ਲੋਕ ਆਪ ਮੁਹਾਰੇ ਕਰ ਰਹੇ ਨੇ, ਆਪਣੇ ਪਿੰਡ ਪੱਧਰੀ ਕਰ ਰਹੇ ਨੇ, ਕੋਈ ਕੁਝ ਨਹੀਂ ਦੇ ਰਿਹਾ। ਇਹ ਸਿਰਫ ਉਹਨਾਂ ਦਾ ਜਿੰਨੀ ਕੁ ਜਾਲੀ ਆਉਂਦੀ ਆ, ਕਿਹੜੀ ਫੈਕਟਰੀ 'ਚੋਂ ਆਉਂਦੀ ਆ ਜਾਂ ਕਿੱਦਾਂ ਆਉਂਦੀ ਉਹ ਸਾਨੂੰ ਨਹੀਂ ਪਤਾ।
ਤਾਂ ਸਤਲੁਜ ਚਮਕੌਰ ਸਾਹਿਬ ਦੇ ਨਾਲ ਲੱਗਦਾ ਜੋ ਸਤਲੁਜ ਏਰੀਆ, ਉੱਥੇ ਦਾਊਦਪੁਰ ਤੇ ਬਜੀਦਪੁਰ ਏਰੀਆ ਦੇ ਵਿੱਚ ਜਿਹੜਾ ਬੰਨ ਟੁੱਟਿਆ ਹੋਇਆ, ਉੱਥੇ ਦੀਆਂ ਸੰਗਤਾਂ ਤੇ ਵੱਖ-ਵੱਖ ਥਾਵਾਂ ਤੋਂ ਆ ਕੇ ਸੰਗਤਾਂ ਜਿਹੜੀਆਂ ਨੇ ਇੱਥੇ ਉਹ ਸੇਵਾ ਕਰ ਰਹੀਆਂ ਨੇ, ਬੰਨ ਨੂੰ ਬੰਨ੍ਹਣ ਦੀ ਕੋਸ਼ਿਸ਼ ਕਰ ਰਹੀਆਂ। ਪਿਛਲੇ ਲਗਭਗ ਇੱਕ ਹਫ਼ਤੇ ਤੋਂ ਜਿਹੜੀ ਹੈ ਲਗਾਤਾਰ ਇੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇੱਥੇ ਜਾਣ ਦੇ ਲਈ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਟਰਾਲੀ ਦੇ ਵਿੱਚ ਜਾਣਾ ਪੈ ਰਿਹਾ। ਇੱਥੇ ਜਿਹੜੇ ਵੀਰ ਨੇ ਇਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆਖਰਕਾਰ ਇਹ ਸੇਵਾ ਜਿਹੜੀ ਹੈ ਲਗਾਤਾਰ ਸੇਵਾ ਜਿਹੜੀ ਹੈ ਚੱਲ ਰਹੀ ਹੈ, ਤਾਂ ਵੱਖ-ਵੱਖ ਥਾਵਾਂ ਤੋਂ ਸੰਗਤ ਆ ਕੇ ਇੱਥੇ ਕੰਮ ਕਰ ਰਹੀ ਹੈ, ਸੰਗਤ ਆ ਕੇ ਸੇਵਾ ਕਰ ਰਹੀ ਹੈ ਤੇ ਬੰਨ ਨੂੰ ਬੰਨਣ ਦੀ ਕੋਸ਼ਿਸ਼ ਕਰਦੀ ਹੈ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜਿਹੜੀ ਇਹ ਸੇਵਾ ਚੱਲ ਰਹੀ ਹੈ। ਇੱਥੋਂ ਨਾਲਲੇ ਪਿੰਡਾਂ ਦੀਆਂ ਜਿਹੜੀਆਂ ਸੰਗਤਾਂ ਨੇ ਉਹ ਵੀ ਆਉਂਦੀਆਂ ਨੇ ਤੇ ਹੋਰ ਜਿਹੜੇ ਆਸੇ-ਪਾਸੇ ਦਾ ਏਰੀਆ ਫਤਿਹਗੜ੍ਹ ਸਾਹਿਬ ਤੱਕ ਦੇ ਜਿਹੜੀ ਸੰਗਤ ਹੈ ਉਹ ਆ ਕੇ ਇੱਥੇ ਸੇਵਾ ਕਰ ਰਹੀ ਹੈ। ਤੇ ਇੱਥੇ ਜੋ ਵੀਰ ਨੇ ਜੇ ਲੈ ਕੇ ਆਉਂਦੇ ਨੇ ਹਮੇਸ਼ਾ ਇਹ ਜੋ ਮਿੱਟੀ ਦੇ ਗੱਟੇ ਭਰੇ ਹੋਏ ਨੇ, ਤਾਂ ਪਿੱਛੇ ਬੇਲੇ ਪਿੰਡ ਦੇ ਵਿੱਚ ਉੱਥੇ ਮਿੱਟੀ ਉਤਾਰੀ ਜਾਂਦੀ ਹੈ, ਉੱਥੋਂ ਗੱਟੇ ਭਰ ਕੇ ਫਿਰ ਟਰਾਲੀਆਂ ਦੇ ਵਿੱਚ ਲੱਦ ਕੇ ਜਿਹੜਾ ਇੱਥੇ ਲਿਆਂਦੀ ਜਾਂਦੀਆਂ ਨੇ।
ਤਾਂ ਗੱਲਬਾਤ ਵੀ ਜਿਹੜੀ ਆ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਸੇਵਾ ਜਿਹੜੀ ਹੈ ਕਿਸ ਤਰ੍ਹਾਂ ਚੱਲ ਰਹੀ ਹੈ, ਕਿੰਨੇ ਦਿਨਾਂ ਤੋਂ ਇਹ ਸੇਵਾ ਦਾ ਜਿਹੜਾ ਕਾਰਜ ਉਹ ਕੀਤਾ ਜਾ ਰਿਹਾ ਹੈ। ਬਾਈ ਜੀ, ਇਹ ਸੇਵਾ ਕਿੰਨੇ ਦਿਨ ਹੋ ਗਏ ਤੁਹਾਨੂੰ ਲੱਗਿਆ ਨੂੰ? ਇਹ
ਦੇਖੋ ਜੀ, ਅੱਜ ਚੌਥਾ ਦਿਨ ਹੈਗਾ। ਜਦੋਂ ਇਹ ਸ਼ੁਰੂ ਹੋਇਆ ਸੀ ਬਾੜ ਲਾਉਣੀ, ਉਦੋਂ ਸਵੇਰੇ ਤੋਂ ਅਸੀਂ ਥੋੜੀ ਸੰਗਤ, ਮੈਂ ਜਸਪ੍ਰੀਤ ਸਿੰਘ ਜ਼ਿਲ੍ਹਾ ਪ੍ਰਧਾਨ ਬੀਕੇਯੂ ਖੋਸਾ ਰੋਪੜ ਤੋਂ, ਅਸੀਂ ਦੱਸਤਾ ਸੀਗਾ। ਗਲਤੀ ਹੈਗੀ ਆ ਪ੍ਰਸ਼ਾਸਨ ਦੀ, ਦੋ ਦਿਨ ਪਹਿਲਾਂ ਕਲੀਅਰ ਹੋਣਾ ਚਾਹੀਦਾ ਸੀਗਾ ਕਿ ਪਿੰਡਾਂ ਦੇ ਵਿੱਚ ਥੈਲੇ ਭਰਵਾਏ ਜਾਂਦੇ। ਜਦੋਂ ਬਾੜ ਲੱਗੀ ਸੀਗੀ, ਬੜਾ ਰੌਲਾ ਪਾਇਆ ਗਿਆ ਸਾਡਾ। ਸ਼ਾਮ ਤੱਕ ਸ਼ਾਮ ਤੱਕ ਪ੍ਰਸ਼ਾਸਨ ਨੇ ਸਿਰਫ ਜਾਲੀ ਲਿਆ ਕੇ ਦਿੱਤੀ ਸੀ ਸਾਨੂੰ। ਉਦੋਂ ਪਹਿਲੇ ਦਿਨ ਸ਼ੁਰੂ ਇਹ ਹੋਇਆ ਸੀਗਾ ਤੇ ਸ਼ਾਮ ਤੱਕ ਕੋਈ ਜਨਰੇਟਰ ਦਾ ਪ੍ਰਬੰਧ ਨਹੀਂ ਸੀ, ਕੋਈ ਲਾਈਟ ਦਾ ਪ੍ਰਬੰਧ ਨਹੀਂ ਸੀ। ਟਰੈਕਟਰ ਟਰਾਲੀਆਂ ਸੀ ਇਕੱਠੀਆਂ ਕਰਕੇ ਲੈ ਆਏ ਤੇ ਰੌਲਾ ਪੈਂਦੇ ਪਵਾਉਂਦੇ ਅੱਜ ਤੀਆ ਚੌਥਾ ਦਿਨ ਹੋ ਗਿਆ। ਸੰਗਤ ਨੇ ਬੜਾ ਸਹਿਯੋਗ ਦਿੱਤਾ। ਕੋਈ ਸੰਗਤ ਵੱਲੋਂ, ਗੁਰੂ ਦੇ ਖਾਲਸੇ ਵੱਲੋਂ ਕੋਈ ਵੀ ਇਹੋ ਜਿਹੀ ਘਾਟ ਨਹੀਂ ਹੈ, ਲੰਗਰ ਵੱਲੋਂ ਤੇ ਮਿੱਟੀ ਵੱਲੋਂ ਜਾਂ ਕੱਟਿਆਂ ਵੱਲੋਂ ਜਿਹੜੇ ਪਿੰਡਾਂ 'ਚੋਂ ਭਰ ਭਰ ਕੇ ਆ ਰਹੇ ਨੇ। ਗੱਲ ਇਹ ਹੈ ਕਿ ਪਾਣੀ ਜ਼ਿਆਦਾ ਆਉਣ ਕਰਕੇ ਜਿਹੜੀ ਜਿੰਨੀ ਵੀ ਸਾਰੇ ਦਿਨ ਦੀ ਮਿਹਨਤ ਲੱਗਦੀ ਆ, ਉਹ ਸ਼ਾਮ ਨੂੰ ਉੱਥੇ ਦੀ ਉੱਥੇ ਆ ਜਾਂਦੀ ਹੈਗੀ ਆ ਤੇ ਜ਼ੋਰ ਮਿਹਨਤ ਬੜੀ ਲੱਗਦੀ ਆ। ਸੰਗਤ ਬਹੁਤ ਪਹੁੰਚੀ ਹੋਈ ਆ ਤੇ ਅਲੱਗ-ਅਲੱਗ ਜਿਹੜੀਆਂ ਸੰਸਥਾਵਾਂ ਵੀ ਆ ਕੇ ਕੰਮ ਕਰ ਰਹੀਆਂ। ਤੇ ਕਹਿਣ ਦਾ ਭਾਵ ਇਹ ਆ ਵੀ ਇਹ ਜਿਹੜਾ ਏਰੀਆ ਹੈਗਾ ਬੇਲਾ ਦਾਊਦਪੁਰ ਬੰਨ ਵੱਜਦਾ ਹੈਗਾ, ਇੱਥੇ ਮਾਈਨਿੰਗ ਹੋਣ ਕਰਕੇ ਪਿਛਲੇ ਸਾਲਾਂ ਦੇ ਵਿੱਚ ਮਾਈਨਿੰਗ ਹੋਣ ਕਰਕੇ ਜਿਹੜਾ ਦਰਿਆ ਨੇ ਇੱਧਰ ਨੂੰ ਧੱਕ ਮਾਰੀ ਆ, ਇਹਦੇ ਨਾਲੇ ਪਾਰ ਆ ਜਿਹੜੀ ਜੰਗਲਾਤ ਦੀ ਜ਼ਮੀਨ ਪਈ ਆ। ਚੌਥੇ ਦੀ ਸਾਡੀ ਗੱਲਬਾਤ ਚੱਲਦੀ ਆ। ਕੱਲ ਐਮਐਲਏ ਸਾਹਿਬ ਨੂੰ ਵੀ ਕਿਹਾ, ਡੀਸੀ ਨੂੰ ਵੀ ਕਿਹਾ, ਬੁਲਾ ਕੇ ਵੀ ਕਿਹਾ, ਫੋਨ ਕਹਿ ਕਰਕੇ ਵੀ ਕਿਹਾ ਵੀ ਅਸੀਂ ਦੇਖ ਚੁੱਕੇ ਆ ਉੱਥੇ, ਅਸੀਂ ਉੱਥੇ ਦੀ ਵੀਡੀਓਗ੍ਰਾਫੀ ਕਰ ਰਹੇ ਆ ਪੂਰੀ, ਵੀ ਇਹਨੂੰ ਸਿੱਧੀ ਡਰੇਨ ਦੇ ਦਿਓ ਜੰਗਲਾਤ ਵਾਲੇ ਨੂੰ ਤਾਂ ਕਿ ਆਹ ਬੰਨ ਬਚਾਇਆ ਜਾ ਸਕੇ, ਨਹੀਂ ਬਚਾਇਆ ਜਾਣਾ ਨਹੀਂ। ਰਾਤ ਅੱਠ ਵਜੇ ਇਹ ਸਥਿਤੀ ਹੋ ਗਈ ਸੀ ਵੀ ਇਹ ਟੁੱਟ ਜਾਏਗਾ, ਪਰ ਫਿਰ ਵੀ ਸੰਗਤ ਦੀ ਹੰਬਲੇ ਨਾਲ ਮਿੱਟੀ ਆਉਣ ਕਾਰਨ ਰਾਤ ਅੱਠ ਵਜੇ ਫੇਰ ਰੋਕ ਲਿਆ ਗਿਆ। ਸਥਿਤੀ ਹਰ ਰੋਜ਼ ਦੀ ਜਿਉਂ ਦੀ ਤਿਉਂ ਰਹਿੰਦੀ ਆ। ਜਿੰਨੀ ਸਵੇਰ ਦੀ ਮਿਹਨਤ ਹੁੰਦੀ ਆ, ਉਹ ਸ਼ਾਮੀ ਉੱਥੇ ਦੀ ਉੱਥੇ ਪਹੁੰਚ।
ਥੱਕ ਵੀ ਜਾਂਦੀਆਂ ਨੇ ਦਿਨ ਦੇ ਵਿੱਚ ਜਿਹੜੇ ਕੰਮ ਕਰਦੇ, ਫਿਰ ਰਾਤ ਨੂੰ ਵੀ ਕਿਵੇਂ ਕੰਮ ਕਰ ਸਕਦੀਆਂ ਨੇ?
ਬਿਲ ਬਿਲਕੁਲ ਜੀ ਬਿਲਕੁਲ, ਸੰਗਤ ਬਦਲਦੀ ਰਹਿੰਦੀ ਆ।
ਲੋਕ ਸੰਗਤ ਹੋਰ ਆਉਂਦੀ ਆ।
ਜਾਣੀ ਬਹੁਤ ਨੌਜਵਾਨ ਇਹੋ ਜਿਹੇ ਨੇ ਜਿਹੜੇ ਦਿਨ ਰਾਤ ਲੱਗੇ ਹੋਏ ਨੇ, ਦਿਨ ਰਾਤ ਲੱਗੇ ਹੋਏ ਨੇ, ਸੌਂ ਕੇ ਵੀ ਨਹੀਂ ਦੇਖ ਰਹੇ। ਉਹ ਅਜਿਹੇ ਨੌਜਵਾਨ ਵੀ ਆ। ਜਾਣੀ ਸੰਗਤ ਪਹੁੰਚਦੀ ਆ, ਜਦੋਂ ਵੀ ਅਨਾਉਂਸ ਕਰਿਆ ਜਾਂਦਾ ਸੰਗਤ ਨਵੀਂ ਪਹੁੰਚ ਜਾਂਦੀ ਆ। ਕੱਲ ਸ਼ਾਮੀ ਨਵੀਂ ਸੰਗਤ ਬਹੁਤ ਬੁਲਾਈ ਗਈ ਆ, ਕਿਉਂਕਿ ਸ਼ਾਮ ਤੋਂ ਸਵੇਰ ਤੋਂ ਲੈ ਕੇ ਸ਼ਾਮ ਦੇ ਸੱਤ ਅੱਠ ਘੰਟੇ, ਬਾਰਾਂ ਘੰਟੇ ਕੰਮ ਕਰਨਾ, ਥੱਲੇ ਕੱਟੇ ਲਾਉਣੇ ਬੜੇ ਔਖੇ ਨੇ। ਤੁਸੀਂ ਕਵਰੇਜ ਕਰਨੀ ਹੋ ਆ, ਦੇਖੋ ਕਿੰਨਾ ਔਖਾ ਜ਼ਿਆਦਾ। ਤੇ ਸਾਡਾ ਹੁਣ ਦਾ ਜਿਹੜਾ ਮੇਨ ਹੋਆ, ਹੁਣ ਵੀ ਉੱਥੋਂ ਹੀ ਆਏ ਆ ਅਸੀਂ ਤੇ ਪਰਲਾ ਬੰਨ ਅਸੀਂ ਦਿਖਾ ਕੇ ਲਿਆਏ ਵੀ ਇੱਥੇ ਡਰੇਨ ਕੱਢੀ ਜਾਵੇ ਤਾਂ ਬਚਾਂਗੇ, ਨਹੀਂ ਮਿਹਨਤ ਬਹੁਤ ਹੋ ਚੁੱਕੀ ਹੈ ਬਾਈ ਜੀ। ਜੇ ਪਾਣੀ ਹੋਰ ਆਉਂਦਾ ਤਾਂ ਬਚਾਉਣਾ ਬਹੁਤ ਔਖਾ ਹੋ ਜਾਊਗਾ। ਹਾਲ ਦੀ ਘੜੀ ਗੁਰੂ ਦਾ ਖਾਲਸਾ ਇਹਨੂੰ ਠੱਲ ਪਾਈ ਬੈਠਾ।
ਅਸੀਂ ਮੈਂ ਸਮਝਣਾ ਚਾਹੁੰਦਾ, ਇਹ ਜਿਹੜਾ ਕੰਮ ਕਰ ਰਹੇ ਨੇ ਇੱਥੇ ਜਿੰਨੇ ਲੋਕ ਲੱਗੇ, ਇਹਦੇ 'ਚ ਸਰਕਾਰਾਂ ਦਾ ਯੋਗਦਾਨ ਕੀ ਹੈ?
ਬਾਈ ਜੀ, ਸਰਕਾਰਾਂ ਦਾ ਕੋਈ ਯੋਗਦਾਨ ਨਹੀਂ। ਜਦੋਂ ਪੂਰਾ ਸਾਡਾ ਇੱਥੇ ਜ਼ੋਰ ਪੈਂਦਾ ਉਹਨਾਂ ਤੇ, ਉਦੋਂ ਸਮਾਨ ਪਹੁੰਚਦਾ, ਨਹੀਂ ਉਹ ਤੋਂ ਪਹਿਲਾਂ ਤਾਂ ਸਮਾਨ ਹੀ ਨਹੀਂ ਪਹੁੰਚਦਾ।
ਆਹ ਕੱਟੇ, ਇਹ ਤੇਲ ਟਰੈਕਟਰਾਂ ਦੇ, ਇਹ ਜੇਸੀਬੀਆਂ ਦੇ ਤੇਲ, ਇਹ ਲੋਕ ਆਪ ਮੁਹਾਰੇ ਕਰ ਰਹੇ ਨੇ, ਆਪਣੇ ਪਿੰਡ ਪੱਧਰੀ ਕਰ ਰਹੇ ਨੇ, ਕੋਈ ਕੁਝ ਨਹੀਂ ਦੇ ਰਿਹਾ। ਇਹ ਸਿਰਫ ਉਹਨਾਂ ਦਾ ਜਿੰਨੀ ਕੁ ਜਾਲੀ ਆਉਂਦੀ ਆ, ਕਿਹੜੀ ਫੈਕਟਰੀ 'ਚੋਂ ਆਉਂਦੀ ਆ ਜਾਂ ਕਿੱਦਾਂ ਆਉਂਦੀ ਉਹ ਸਾਨੂੰ ਨਹੀਂ ਪਤਾ। ਜਾਣੀ ਬਹੁਤ ਘੱਟ, ਸੌ ਦੇ ਵਿੱਚੋਂ ਦਸ ਪਰਸੈਂਟ ਜਿਹੜੇ ਹਿੱਸਾ ਆਪਾਂ ਸਰਕਾਰ ਦਾ ਕਹਿ ਲਈਏ, ਉਹ ਤੋਂ ਵੱਧ ਨਹੀਂ ਹੈਗਾ। ਨਾ ਉਹਨਾਂ ਦੀ ਲੇਬਰ, ਜਦੋਂ ਰਾਤ ਨੂੰ ਪਰਸੋਂ ਨੂੰ ਵੀ ਲੋੜ ਪਈ, ਅਸੀਂ ਡੀਸੀ ਸਾਹਿਬ ਨੂੰ ਫੋਨ ਕਰਿਆ ਕਿ ਰਾਤ ਨੂੰ ਸੰਗਤ ਚਲੇਗੀ, ਲੇਬਰ ਆਪਣੀ ਭੇਜੋ, ਕਿੱਥੇ ਆ? ਤੁਸੀਂ ਕਹਿੰਦੇ ਸੀ ਸਰਕਾਰੀ ਲੇਬਰ ਆਊਗੀ, ਕਿੱਥੇ ਕਿੱਥੇ ਚਲੇਗੀ ਸਰਕਾਰੀ ਲੇਬਰ? ਬਿਲਕੁਲ ਝੂਠ ਬੋਲਿਆ ਜਾਂਦਾ। ਉਹਨਾਂ ਨੂੰ ਇਹ ਆ ਵੀ ਦਿਨ ਨਿਕਲ ਜਾਵੇ, ਰਾਤ ਨਿਕਲ ਜਾਵੇ, ਦਿਨ ਨਿਕਲ ਜਾਵੇ, ਰਾਤ ਨਿਕਲ, ਇਹ ਗੱਲਬਾਤ ਆ, ਟਾਈਮ ਪਾਸ।
ਸੰਗ ਸੰਗਤ ਆ ਬਾਈ, ਕਹਿੰਦੇ ਵੀ ਕੋਈ ਸਰਕਾਰੀ ਲੇਬਰ ਨਹੀਂ, ਕੋਈ ਸਰਕਾਰੀ ਉਸ ਤਰ੍ਹਾਂ ਦੀ
ਸਰਕਾਰੀ ਜਿਹੜੀ ਲੇਬਰ ਆ ਉਹਨੇ ਕੰਮ ਕਰਨਾ ਆਪਣਾ ਟਾਈਮ ਸਿਰ। ਜਿਹੜੀ ਸੰਗਤ ਆ ਇਹ ਜ਼ੋਰ ਮਾਰਦੀ ਆ ਪੂਰਾ, ਜਿੰਨਾ ਵੱਧ ਤੇ ਵੱਧ ਇਹਨਾਂ ਤੇ ਵੱਜੇ। ਹਾਂ, ਇਹ ਇਹਨਾਂ ਦਾ ਕੋਈ ਤੁਹਾਡੇ ਸਾਹਮਣੇ ਪਿੱਛੇ ਜਾਲੀ ਦੀ ਗੱਡੀ ਭਰੀ ਖੜੀ ਆ, ਇਹ ਕਿਤੇ ਸਰਕਾਰ ਦੀ ਥੋੜੀ ਆ, ਇਹ ਬਾਬਿਆਂ ਦੇ ਹੈੱਡ ਦਰਬਾਰ ਨੂੰ ਤੁਸੀਂ ਦਿਖਾ ਸਕਦੇ ਆ ਪਿੱਛੇ।
ਤਾਂ ਪਿੱਛੇ ਜਿਹੜੇ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਧਾਰਮਿਕ ਸੰਸਥਾਵਾਂ ਨੇ, ਉਹ ਵੀ ਜਿਹੜੀਆਂ ਆ ਕੇ ਇੱਥੇ ਜਿਹੜਾ ਸੇਵਾ ਕਰ ਰਹੀਆਂ ਨੇ। ਤਾਂ ਤਸਵੀਰਾਂ ਜਿਹੜੀਆਂ ਮੈਂ ਕਹੂੰਗਾ ਇੱਕ ਵਾਰ ਵਿਸ਼ਾਲ ਨੂੰ ਪਿੱਛੇ ਤੱਕ ਦਿਖਾ ਦਿਓ। ਇਹ ਟਰੈਕਟਰ ਟਰਾਲੀਆਂ ਜਿਹੜੇ ਨੇ, ਇਹ ਆਪ ਮਹਾਰੇ ਜੋ ਲੋਕ ਦੱਸਦੇ ਨੇ, ਜੋ ਲੋਕ ਦੱਸਦੇ ਨੇ ਕਿ ਲੋਕ ਆਪ ਮਹਾਰੇ ਆਪਣੇ ਪੱਲੇ ਤੋਂ ਟਰੈਕਟਰਾਂ ਦੇ ਵਿੱਚ ਤੇਲ ਫੂਕ ਰਹੇ ਨੇ ਤੇ ਜਿਹੜਾ ਟਰੈਕਟਰ ਜਾਂ ਜਿੰਨੇ ਵੀ ਜਿਹੜਾ ਸਮਾਨ ਆ ਰਿਹਾ, ਜਾਲੀਆਂ ਆ ਰਹੀਆਂ ਜਾਂ ਇਹ ਸਮਾਜ ਸੇਵੀ ਸੰਸਥਾਵਾਂ ਨੇ ਇੱਥੇ ਜਿਹੜਾ ਇਹਨਾਂ ਦੇ ਵੱਲੋਂ ਹੈੱਡ ਦਰਬਾਰ ਕੋਟ ਪੁਰਾਣ ਹੈੱਡ ਵਰਕਸ ਰੋਪੜ ਵਾਲਿਆਂ ਦੇ ਵੱਲੋਂ ਜਿਹੜਾ ਇੱਥੇ ਲਿਆਂਦੀ ਜਾ ਰਹੀਆਂ। ਤਾਂ ਮਤਲਬ ਇਹ ਇੱਥੇ ਲੋਕ ਦੱਸਦੇ ਨੇ ਕਿ ਸਰਕਾਰ ਉਸ ਤਰੀਕੇ ਦੇ ਨਾਲ ਬੰਨ ਬੰਨਣ ਦੇ ਵਿੱਚ ਜਿਹੜਾ ਸਹਿਯੋਗ ਨਹੀਂ ਕਰ ਪਾ ਰਹੀ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ। ਸਿਰਫ ਸੌ ਦੇ ਵਿੱਚੋਂ ਦਸ ਪਰਸੈਂਟ ਜਿਹੜਾ ਉਹ ਸਿਰਫ ਸਰਕਾਰ ਦਾ ਹੈ, ਬਾਕੀ ਨੱਬੇ ਪਰਸੈਂਟ ਲੋਕ ਆਪ ਮਹਾਰੇ ਜਾਂ ਸੰਗਤ ਜਿਹੜੀ ਆ ਆਪ ਮਹਾਰੇ ਉਹ ਲੱਗੀ ਹੋਈ ਹੈ। ਤਾਂ ਸਿਹਤ ਵਿਭਾਗ ਦੇ ਵੱਲੋਂ ਦਾਊਦਪੁਰ ਜੋ ਕਿ ਚਮਕੌਰ ਸਾਹਿਬ ਦੇ ਨੇੜੇ ਜੋ ਕੰਮ ਚੱਲ ਰਹੇ ਨੇ ਇੱਥੇ ਬੰਨ ਬੰਨਣ ਦਾ, ਉੱਥੇ ਸਰਕਾਰ ਵੱਲੋਂ ਸਿਹਤ ਸਹੂਲਤਾਂ ਨੂੰ ਲੈ ਕੇ ਕੀ ਕੁਝ ਪ੍ਰਬੰਧ ਨੇ ਜਾਂ ਹੋਰ ਸਰਕਾਰ ਵੱਲੋਂ ਕੀ ਕੁਝ ਸਹਾਇਤਾ ਇੱਥੇ ਲੋਕਾਂ ਲਈ ਕੀਤੀ ਜਾ ਰਹੀ ਹੈ, ਉਸ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਅੱਜ ਅਵਤਾਰ ਸਿੰਘ ਘੁੰਮਣ, ਮੈਂ ਚੀਫ ਫਾਰਮੇਸੀ ਅਫਸਰ ਸ਼੍ਰੀ ਚਮਕੌਰ ਸਾਹਿਬ, ਤੇ ਮੇਰਾ ਨਗਰ ਵੀ ਇਹੀ ਹੈ। ਤੇ ਸਰਕਾਰ ਵੱਲੋਂ ਜਿਹੜੀਆਂ ਮੈਡੀਕਲ ਸਹੂਲਤਾਂ ਦੇ ਸੰਬੰਧ ਦੇ ਵਿੱਚ ਪ੍ਰਬੰਧ ਕੀਤੇ ਗਏ ਨੇ, ਉਹਦੇ 'ਚ ਦੋ- ਦੋ ਸ਼ਿਫਟਾਂ ਦੇ ਵਿੱਚ ਡਿਊਟੀ ਲੱਗੀ ਸੀ, ਅੱਠ ਤੋਂ ਤਿੰਨ, ਤਿੰਨ ਤੋਂ ਅੱਠ। ਲੇਕਿਨ ਅੱਜ ਰਾ- ਅੱਜ ਦੇ ਲਈ ਰਾਤ ਅੱਠ ਵਜੇ ਤੋਂ ਲੈ ਕੇ ਸਵੇਰੇ ਅੱਠ ਵਜੇ ਤੱਕ ਡਿਊਟੀ ਲਾ ਦਿੱਤੀ ਗਈ ਹੈ, ਕਿਉਂਕਿ ਤਿੰਨ ਜਗ੍ਹਾ ਪ੍ਰੋਬਲਮ ਹੈਗੀ ਆ, ਸਾਰੰਗਪੁਰ ਫਸੇ, ਦੌਦਪੁਰ ਤੇ ਰਸੀਦਪੁਰ। ਇਹਦੇ ਵਿੱਚ ਇੱਕ ਟੀਮ ਸਾਡੇ ਕੋਲ ਇੱਥੇ ਹਾਜ਼ਰ ਬੈਠੀ ਹੈ, ਇੱਕ ਮੌਕੇ ਤੇ ਜਿੱਥੇ ਪ੍ਰੋਬਲਮ ਆਈ ਹੋਈ ਆ ਉੱਥੇ ਵੀ ਟੀਮ ਬੈਠੀ ਹੈ ਸਾਡੀ।
ਠੀਕ ਹੈ, ਉੱਥੇ ਤੁਹਾਡੀ ਕੋਈ ਐਂਬੂਲੈਂਸ ਹੈਗੀ ਹੈ ਜਿੱਥੇ ਸਾਰਾ ਕਾਰ ਚੱਲ ਰਿਹਾ?
ਹਾਂਜੀ, ਐਂਬੂਲੈਂਸ ਉੱਥੇ ਇਹ ਪ੍ਰੋਬਲਮ ਹੈ ਜੀ, ਰਸਤਾ ਬਹੁਤ ਗੰਦਾ ਹੈ, ਐਂਬੂਲੈਂਸ ਸਾਡੇ ਕੋਲ ਸਾਹਮਣੇ ਖੜੀ ਆ, ਜਦੋਂ ਕੋਈ ਦਿੱਕਤ ਆਉਂਦੀ ਆ ਤਾਂ ਉਹ ਟਰੈਕਟਰ ਤੇ ਪੇਸ਼ੈਂਟ, ਵੈਸੇ ਐਡੀ ਐਮਰਜੈਂਸੀ ਕੋਈ ਨਹੀਂ ਹੋਈ, ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ ਹੈ।
ਹੂੰ
ਐਮਰਜੈਂਸੀ ਉੱਥੇ ਤੇ
ਪਰ ਪਰ ਉੱਥੇ ਜਿਹੜੇ ਅਸੀਂ ਦੇਖ ਰਹੇ ਹਾਂ ਨੌਜਵਾਨ ਉੱਥੇ ਕੰਮ ਕਰ ਰਹੇ ਨੇ, ਦਰਿਆ ਦੇ ਵਿੱਚ ਵੀ ਉਤਰੇ ਹੋਏ ਨੇ, ਪਾਣੀ ਲਗਾਤਾਰ ਖੋਰ ਰਿਹਾ ਉਸ ਏਰੀਏ ਨੂੰ, ਪਰ ਜੇਕਰ ਕੋਈ ਐਮਰਜੈਂਸੀ ਆਉਂਦੀ ਹੈ ਤਾਂ ਇੱਥੋਂ ਉੱਥੇ ਤੱਕ ਤੁਹਾਡਾ ਫਿਰ ਰਾਬਤਾ ਕਿਵੇਂ ਰਹੇਗਾ?
ਨਹੀਂ, ਉੱਥੇ ਮਿਲਟਰੀ ਵਾਲੇ ਵੀ ਹੈਗੇ ਨੇ ਸਾਡੇ, ਉੱਧਰ ਜਿਹੜੇ ਵਲੰਟੀਅਰ ਨੇ ਉਹ ਹੈਗੇ ਨੇ, ਉਹ ਸਾਡੇ ਨਾਲ ਰਾਬਤਾ ਕਾਇਮ ਕੀਤਾ ਵਾ, ਮੇਰਾ ਨੰਬਰ ਆ ਉਹਨਾਂ ਕੋਲੇ, ਉਦੋਂ ਹੀ ਜਦ ਬੰਦੇ ਨੂੰ ਲੈ ਆਉਂਦੇ ਨੇ। ਵੈਸੇ ਅੱਜ ਦੀ ਘਟਨਾ ਕੋਈ ਵਾਪਰੀ ਨਹੀਂ ਹੈ,
ਪਰ ਕੋਈ ਸਰ- ਕੋਈ ਐਮਰਜੈਂਸੀ ਲਈ ਉੱਥੇ ਕੋਈ ਸਰਕਾਰੀ ਕੋਈ ਬੋਟ ਕਿਸੇ ਤਰ੍ਹਾਂ ਦੀ, ਕਿਉਂਕਿ ਨੌਜਵਾਨ ਤਾਂ ਪਿੱਛੇ ਉਤਰ ਕੇ ਕੰਮ ਕਰ ਰਹੇ ਨੇ ਜੀ, ਉਹਨਾਂ ਲਈ ਕੁਝ ਹੈਗਾ ਇਹੋ ਜਿਹਾ?
ਉਹ ਪ੍ਰਬੰਧ ਮਿਲਟਰੀ ਕੋਲੇ ਆ ਸਾਰਾ। ਉਹ ਮਿਲਟਰੀ ਦੇ ਬੰਦੇ ਆਏ ਹੋਏ ਨੇ, ਉਹਨਾਂ ਕੋਲ ਬੋਟਸ ਵਗੈਰਾ ਐਵਰੀਥਿੰਗ ਉਹਨਾਂ ਕੋਲ ਹੈ। ਉਹ ਕੰਮ ਉਹਨਾਂ ਦਾ, ਸਾਡਾ ਮੈਡੀਕਲੀ ਦੇ ਹਿਸਾਬ ਨਾਲ ਹੈਗਾ, ਉਹ ਸਾਡੇ ਸਾਡੇ ਬੰਦੇ ਪ੍ਰਬੰਧ ਅਸੀਂ ਕਰ ਰਹੇ ਹਾਂ।
ਸਰਕਾਰ ਦਾ ਕਿੰਨਾ ਕੁ ਸਹਿਯੋਗ ਆ ਇਸ ਜੋ ਕਾਰਜ ਦੇ ਵਿੱਚ?
ਦੇਖੋ, ਸਰਕਾਰਾਂ ਨੇ ਕੀਤਾ, ਜਿੰਨਾ ਵੀ ਸਮਾਨ ਪ੍ਰੋਵਾਈਡ ਕਰਵਾਇਆ ਵੀ ਆਹ ਸਾਨੂੰ ਚੀਜ਼ ਦੀ ਜ਼ਰੂਰਤ ਹੈ, ਉਹ ਸਰਕਾਰ ਨੇ ਦਿੱਤਾ। ਲੇਕਿਨ ਜਿਹੜਾ ਇਲਾਕੇ ਦਾ ਸਹਿਯੋਗ ਆ, ਹੋਰ ਪੰਜਾਬ ਸਾਡੇ ਪੰਜਾਬੀ ਭਾਈਚਾਰਾ, ਉਹ ਬੇਅੰਤ ਸਹਿਯੋਗ ਆ। ਬਾਹਰ ਦੀ ਸੰਗਤਾਂ ਦਾ ਬੇਅੰਤ ਸਹਿਯੋਗ। ਅਸੀਂ ਤਾਂ ਉਹਨਾਂ ਦੇ ਕਈ ਪੀੜ੍ਹੀਆਂ ਦੇਣ ਨਹੀਂ ਦੇ ਸਕਦੇ ਹੋਰ ਲੋਕਾਂ ਦਾ, ਜਿਨ੍ਹਾਂ ਨੇ ਸਾਨੂੰ ਇੰਨੇ ਬੇਅੰਤ ਟਰੈਕਟਰ ਟਰਾਲੀਆਂ ਨਾਲ ਸਾਨੂੰ ਸਹਿਯੋਗ ਦਿੱਤਾ, ਕਿਉਂਕਿ ਇਸ ਤਾਂ ਬਹੁਤ ਇਹ ਸੰਨ ਅਠੱਤਰ, ਅਠਾਸੀ, ਤਰਾਨਵੇਂ ਸਾਰੇ ਅਸੀਂ ਜਿਹੜੇ ਫਲੱਡ ਨੇ ਦੇਖੇ ਨੇ। ਇਸ ਕਰਕੇ ਆ ਵੀ ਸਾਡੀ ਬਹੁਤ ਮੁਸੀਬਤ ਵੱਡੀ ਹੈ ਜਿਹੜੀ ਭਾਈ ਸਾਡੇ ਸਾਰੇ ਭਾਈਚਾਰੇ ਸਹਿਯੋਗ ਨਾਲ ਚੜ੍ਹਦੀ ਕਲਾ 'ਚ ਹੋਈ।
ਅਸੀਂ ਦੇਖ ਰਹੇ ਹਾਂ ਲੋਕ ਬੜੇ ਬੜੇ ਦੂਰੋਂ ਆਪ ਮੁਹਾਰੇ ਆ ਰਹੇ ਆ, ਉਹ ਕਹਿੰਦੇ ਕਿ ਤੇਲ ਅਸੀਂ ਪੱਲਿਓਂ ਪਵਾ ਰਹੇ ਹਾਂ, ਸਮਾਨ ਅਸੀਂ ਪੱਲਿਓਂ ਲੈ ਕੇ ਆ ਰਹੇ ਹਾਂ।
ਬਿਲਕੁਲ ਆ ਰਹੇ।
ਤੁਸੀਂ ਕਹਿ ਰਹੇ ਹੋ ਕਿ ਵੀ ਜਿਹੜਾ ਸਮਾਨ ਮੰਗਿਆ ਜਾ ਰਿਹਾ ਉਹ ਸਰਕਾਰ ਦੇ ਰਹੀ ਹੈ।
ਨਹੀਂ, ਜਿੱਦਾਂ ਦੇਖੋ ਥੈਲੇ ਹੋ ਗਏ, ਵਾਇਰਸ ਵਗੈਰਾ ਹੋ ਗਈਆਂ, ਜਿੰਨੀ ਕੁ ਸਰਕਾਰ ਕਰ ਰਹੀ ਹੈ ਉਹ ਕਰ ਰਹੀ ਹੈ, ਲੇਕਿਨ ਸੰਗਤਾਂ ਦਾ ਵੀ ਸਹਿਯੋਗ ਬਹੁਤ ਜ਼ਿਆਦਾ ਹੈ। ਅਸੀਂ ਜਦੋਂ ਅਠੱਤਰ ਦੇ ਵਿੱਚ ਮਾਲੇ ਵਾਲਾ ਲੜਿਆ ਸੀ, ਉਦੋਂ ਵੀ ਅਸੀਂ ਅਸੀਂ ਅੱਖੀਂ ਦੇਖਿਆ, ਉਦੋਂ ਬੜੀਆਂ ਪ੍ਰੋਬਲਮ ਆਈਆਂ ਸੀ। ਸਰਕਾਰਾਂ ਦਾ ਤਾਂ ਜਿੰਨਾ ਕਰ ਸਕਦੀਆਂ ਕਰੇ, ਲੇਕਿਨ ਜਿਹੜਾ ਸੰਗਤ ਦਾ ਸਹਿਯੋਗ ਆ, ਅਸੀਂ ਉਹਨਾਂ ਅਸੀਂ ਧੰਨਵਾਦ ਕਰਦੇ।